ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ, Jass fashion 'ਚ ਆਪ ਸਭ ਦਾ ਸਵਾਗਤ ਹੈ ਜੀ। ਤੁਹਾਡੇ ਲਈ ਅੱਜ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਆਪਣੇ ਕੋਲੇ ਬਹੁਤ ਸੋਹਣਾ ਫੈਬਰਿਕ ਆਇਆ ਜੀ, ਡਿਜੀਟਲ ਪ੍ਰਿੰਟ ਦੇ ਸੂਟ ਹੈ ਜੀ। ਤੇ ਆਪਣੇ ਕੋਲੇ ਇਹ ਵਾਲਾ ਜੀ, ਇਹ ਆਪਣੇ ਕੋਲੇ ਫੈਬਰਿਕ ਹੈਗਾ 2x2 ਦਾ ਫੈਬਰਿਕ ਹੈ ਜੀ। ਤੇ ਤੁਸੀਂ ਇਹ ਆਪਾਂ ਬਾਟਮ ਵਰਕ ਵੀ ਕਰਾ ਸਕਦੇ ਹਾਂ, ਤੁਸੀਂ ਇਦਾਂ ਵੀ ਰੈਡੀ ਕਰਵਾ ਸਕਦੇ ਹੋ ਸੂਟ। ਤੁਸੀਂ ਸਕਰੀਨਸ਼ਾਟ ਲਓ ਜੀ, ਸਾਡੇ ਨੰਬਰਾਂ ਤੇ WhatsApp ਕਰੋ ਸਾਨੂੰ। ਕੋਈ ਵੀ ਸੂਟ ਤੁਹਾਨੂੰ ਸੋਹਣਾ ਲੱਗਦਾ ਇਹਨਾਂ ਵਿੱਚੋਂ ਪਸੰਦ ਆ ਜੀ, ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਤੁਸੀਂ ਉੱਦਾਂ ਵੀ ਲੈ ਸਕਦੇ ਆ। ਆਹ ਆਪਣੇ ਕੋਲੇ ਥੋੜ੍ਹੇ ਜਿਹੇ ਸੂਟ ਰੈਕ ਵਿੱਚ ਲੱਗੇ ਹੋਏ ਆ, ਪਲੇਨ ਸੂਟ ਹੈ ਜੀ ਇਹ ਵਾਲੇ, ਤੇ ਇਹ 'ਤੇ ਤੁਸੀਂ ਵਰਕ ਕਰਾ ਸਕਦੇ ਆ। ਆਹ ਆਪਣੇ ਕੋਲੇ ਜੀ ਹੈਗਾ ਸ਼ਿਮਰ ਔਰਗੰਜਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ। ਇਹ ਤੁਹਾਨੂੰ ਪਊਗਾ 1000 ਦਾ ਜੀ, 1000 ਦਾ ਪਊਗਾ ਤੁਹਾਨੂੰ। ਇਹਦੀ ਗ੍ਰੇਸ ਬਹੁਤ ਸੋਹਣੀ ਬਣੀ ਹੋਈ ਹੈ ਤੇ ਸੂਟ ਤੇ ਚਮਕ ਹੈ ਜੀ। ਤੇ ਤੁਸੀਂ ਹੈਂਡ ਵਰਕ ਵੀ ਕਰਾ ਸਕਦੇ ਆ, ਤੁਸੀਂ ਪੇਂਟ ਵੀ ਕਰਾ ਸਕਦੇ ਆ, ਤੇ ਤੁਸੀਂ ਵਰਕ ਵੀ ਕਰਾ ਸਕਦੇ ਆ ਜੀ। ਤੇ ਇਹ ਆਪਣੇ ਕੋਲੇ ਨੈਕਸਟ ਕਲਰ ਜੀ ਆਇਆ ਸੀ, ਉਹਦਾ ਸੀ ਮੋਰ ਪੰਖੀ ਕਲਰ ਜੀ, ਆਪਣੇ ਕੋਲੇ ਬਲੈਕ ਕਲਰ ਹੈ। ਉਦੋਂ ਅਗਲਾ ਕਲਰ ਹੈ ਜੀ ਗ੍ਰੀਨ ਕਲਰ, ਇਹ ਵੀ ਤੁਸੀਂ ਵਰਕ ਕਰਾ ਸਕਦੇ ਆ ਤੇ ਬਹੁਤ ਸੋਹਣਾ ਕਲਰ ਆ। ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਆ। ਆਹ ਦੇਖੋ ਜੀ, ਬਹੁਤ ਸੋਹਣੀ ਸ਼ਾਈਨਿੰਗ ਆਈ ਹੋਈ ਹੈ। ਤੇ ਉਦੋਂ ਅਗਲਾ ਕਲਰ ਜੀ ਵੀ ਇਸੇ 'ਚ ਹੀ ਹੈ ਜੀ। ਤੁਹਾਨੂੰ ਜੀ ਆਹ ਦਿਖਾ ਦੇਣੇ। ਇਹ ਆਪਣੇ ਕੋਲ ਹੈਗੇ ਤਿੰਨ ਸੂਟ। ਇਹਦੀ ਪਲੇਨ ਬਾਟਮ ਹੈ, ਚੈੱਕ ਵਾਲੀ ਸ਼ਰਟ ਹੈ ਤੇ ਇਹਦੇ ਤੁਸੀਂ ਵਰਕ ਵੀ ਕਰਾ ਸਕਦੇ ਹੋ ਜੀ, ਤੁਸੀਂ ਔਰ ਐਵੇਂ ਪਾ ਸਕਦੇ ਆ। ਇਹ ਆਪਣੇ ਕੋਲ ਸਟੱਫ ਹੈਗਾ ਔਰਗੰਜਾ ਦਾ, ਚੈੱਕ ਵਾਲੀ ਬਾਟਮ ਹੈ ਜੀ ਇਹਦੀ। ਤੇ ਅਗਲਾ ਕਲਰ ਜੀ ਗ੍ਰੀਨ ਹੈ, ਲਾਈਟ ਗ੍ਰੀਨ, ਸੀ ਗ੍ਰੀਨ ਜਾਂ ਨਹੀਂ ਹੁੰਦਾ ਜਿਵੇਂ ਸੀ ਗ੍ਰੀਨ ਸੂਟ ਹੈ ਜੀ। ਤੇ ਆ ਆਪਣੇ ਕੋਲੇ ਇਸੇ 'ਚ ਆ ਗਿਆ। ਆ ਆਪਣੇ ਕੋਲੇ ਹੈਗੇ 450 ਦੇ ਜੀ। ਇਹ ਟਿਸ਼ੂ ਕ੍ਰਸ਼ ਦਾ ਸੂਟ ਹੈ ਜੀ। ਇਹ ਬਹੁਤ ਸੋਹਣਾ ਸੂਟ ਹੈ ਜੀ, ਸੀ ਗ੍ਰੀਨ ਕਲਰ ਹੈ, ਲਾਈਟ ਜਿਹਾ। ਤੇ ਉਦੋਂ ਅਗਲਾ ਕਲਰ ਜੀ ਆਪਣੇ ਕੋਲੇ ਇਹਦੇ 'ਚ ਆ ਗਿਆ, ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਜੀ, 1000 ਦਾ ਸੂਟ ਸੀ ਜੀ। ਤੇ ਇਹ ਆਪਣੇ ਕੋਲੇ ਕਲਰ ਆ ਗਿਆ ਜੀ, ਮੋਰ ਪੰਖੀਆ ਕਲਰ ਸੀ। ਤੇ ਆ ਆਪਣੇ ਕੋਲੇ ਬਲੂ ਕਲਰ ਆ ਗਿਆ।
ਹਾਂ, ਸਾਰੇ ਸੂਟ ਜੀ ਆਪਣੇ ਕੋਲੇ ਕ੍ਰਸ਼ ਟਿਸ਼ੂ ਦੇ ਸੂਟ ਹੈ ਜੀ ਵਾਲੇ। ਇਹ ਤੁਹਾਨੂੰ ਪੈਣਗੇ 450 ਦੇ ਸੂਟ ਜੀ, 450 ਦੇ। ਤੇ ਆਹ ਵਾਲੇ ਕਲਰ ਆਪਣੇ ਕੋਲੇ ਜੀ ਚੈੱਕ ਜਾਰਜੱਟ ਵਿੱਚ ਚੈੱਕ ਵਾਲੇ ਸੂਟ ਆਏ ਆ ਇਸਕੇ 'ਚ। ਇਸਕੇ ਦਾ ਸੂਟ ਹੈ ਜੀ, 550 ਦਾ ਸੂਟ ਪਏਗਾ ਆਪਾਂ ਨੂੰ ਇਹ। ਇਹ ਬਹੁਤ ਸੋਹਣਾ ਤੁਸੀਂ ਵਰਕ ਕਰਾ ਸਕਦੇ ਆ, ਤਾਂ ਬਹੁਤ ਸੋਹਣੀ ਗ੍ਰੇਸ ਬਣੂਗੀ। ਤੇ ਤੁਹਾਨੂੰ ਜਿਹੜੇ ਸੂਟ ਜੀ ਤੁਹਾਨੂੰ ਕੋਈ ਵੀ ਪਸੰਦ ਆਉਂਦੇ ਹੋਣ, ਇਹਨਾਂ 'ਚੋਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp ਨੰਬਰਾਂ 'ਤੇ ਤੁਸੀਂ ਮੈਸੇਜ ਕਰ ਸਕਦੇ ਆ। ਆਹ ਆਪਣੇ ਕੋਲੇ ਆ ਗਿਆ, ਆ ਵੀ ਇਸੇ ਚੀਜ਼ ਜਾਰਜੱਟ 'ਚ। ਤੇ ਇਹ ਵਾਲਾ ਕਲਰ ਆਪਣੇ ਕੋਲੇ ਆ ਗਿਆ, ਪੀਲਾ ਕਲਰ ਹੈ ਜੀ। ਤੇ ਆਹ ਵਾਲਾ ਕਲਰ ਜੀ ਆਪਣੇ ਕੋਲੇ ਆ ਗਿਆ ਮਸਟਰਡ ਕਲਰ। ਉਦੋਂ ਅਗਲਾ ਆਪਣੇ ਕੋਲੇ ਆ ਗਿਆ ਬਲੈਕ ਕਲਰ। ਤੇ ਇਹ ਆਪਣੇ ਕੋਲੇ ਸੀ ਚੈੱਕ ਵਾਲੀ ਜਾਰਜੱਟ ਇਸੇ 'ਚ। ਤੇ ਆਹ ਸਾਰੇ ਕਲਰ ਇਸੇ ਚੀਜ਼ ਚੈੱਕ ਵਾਲੇ ਜਾਰਜੱਟ 'ਚ। ਤੇ ਆਹ ਆਪਣੇ ਕੋਲੇ ਆ ਗਏ ਰਿਓਨ 'ਚ। ਇਹ ਤੁਹਾਨੂੰ ਪਊਗਾ 350 ਦਾ ਸੂਟ ਜੀ। ਇਹ ਰਿਓਨ ਕਾਟਨ ਹੈ ਜੀ। ਤੇ ਇਹ 'ਤੇ ਵੀ ਤੁਸੀਂ ਵਰਕ ਕਰਾ ਸਕਦੇ ਆ, ਤਾਂ ਕਿਸੇ ਵੀ ਕਲਰ ਤੇ ਤੁਸੀਂ ਸੂਟ ਰੈਡੀ ਕਰਵਾਉਣਾ ਹੋਵੇ ਤਾਂ ਤੁਸੀਂ ਕਰਾ ਸਕਦੇ ਹੋ ਜੀ। ਤੇ ਆਹ ਆਪਣੇ ਕੋਲੇ ਵਿਦ ਦੁਪੱਟੇ ਵਾਲੇ ਸੂਟ ਹੈ ਤੇ ਇਹਦੀ ਪਲੇਨ ਬਾਟਮ ਹੈ ਤੇ ਪ੍ਰਿੰਟ ਸ਼ਰਟ ਹੈ ਜੀ। ਆਹ ਵਾਲੇ ਜੀ ਬਹੁਤ ਸੋਹਣਾ ਸੂਟ ਹੈ ਜੀ ਇਹ ਵਾਲਾ। ਤੇ ਇਹ ਤੁਹਾਨੂੰ ਪਏਗਾ 650 ਦਾ ਸੂਟ ਜੀ। ਇਹ ਬਾਟਮ ਤੇ ਵਿਦ ਦੁਪੱਟੇ ਸਣੇ ਤੁਹਾਨੂੰ 650 ਦਾ ਸੂਟ ਪਏਗਾ ਜੀ। ਇਹਦੇ 'ਚ ਦੋ ਕਲਰ ਹੈਗੇ ਆਪਣੇ ਕੋਲੇ। ਅਗਲਾ ਕਲਰ ਜੀ ਰੈੱਡ ਕਲਰ ਹੈ ਤੇ ਇਹਦੇ ਨਾਲ ਬਲੈਕ ਸ਼ਰਟ ਹੈ, ਰੈੱਡ ਬਾਟਮ ਹੈ, ਬਲੈਕ ਸ਼ਰਟ ਹੈ। ਤੇ ਤੁਹਾਨੂੰ ਜੀ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਸਾਰੇ ਸੂਟ ਤੁਸੀਂ ਸਾਨੂੰ ਵੇਖ ਕੇ ਜੀ ਜ਼ਰੂਰ ਦੱਸਣਾ, ਕਮੈਂਟ ਕਰਨਾ, ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਤੇ ਅਸੀਂ ਇਹ ਤੋਂ ਅਗਲੀ ਵੀਡੀਓ ਜਿਹੜੀ ਲੈ ਕੇ ਆਵਾਂਗੇ ਜੀ। ਆਹ ਸਾਰੇ ਸੂਟ ਜੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਸੂਟ ਤੁਹਾਨੂੰ ਕਿਹੜੇ ਵੀ ਕਲਰ, ਕਿਹੜੇ ਕਲਰ 'ਚ ਤੁਹਾਨੂੰ ਪਸੰਦ ਆਉਂਦੇ ਨੇ, ਗ੍ਰੀਨ, ਸੀ ਗ੍ਰੀਨ, ਬਲੈਕ, ਇਹ ਆਪਣੇ ਕੋਲੇ ਹੈਗੇ ਆ ਰਿਓਨ ਕਾਟਨ ਦੇ ਸੂਟ ਹੈ ਜੀ। ਇਹ ਜਿਹੜੇ ਤੁਹਾਨੂੰ ਦੱਸੇ ਸੀ ਮੈਂ 350 ਵਾਲੇ, ਤੇ ਇਹ ਸੂਟ ਹੈ ਜੀ। ਇਹਦੇ ਵੀ ਕਲਰ ਆਪਣੇ ਕੋਲ ਥੋੜ੍ਹੇ ਜਿਹੇ ਰਹਿ ਗਏ ਜੀ, ਚਾਰ ਪੰਜ ਕਲਰ ਰਹਿ ਗਏ। ਤੇ ਸਾਰੇ ਸੂਟ ਵਿਖਾਏ ਤਾਂ ਆਪਾਂ ਨੂੰ ਟਾਈਮ, ਲੰਬੀ ਵੀਡੀਓ ਬਣ ਜਾਏਗੀ। ਤੇ ਅੱਜ ਦੀ ਵੀਡੀਓ ਜੀ ਇੰਨੀ, thank you, ਧੰਨਵਾਦ।